ਬੱਲੇ ਬੱਲੇ ਬਈ ਚੰਗਾ ਹੋਇਆ ਜਾਨ ਬਚ ਗਈ, ਬੱਲੇ ਬੱਲੇ ਬਈ ਚੰਗਾ ਹੋਇਆ ਜਾਨ ਬਚ ਗਈ। ਮੇਰੀ ਸੱਸ ਨੇ ਚੂਹੀ ਦੇ ਲੱਤ ਮਾਰੀ, ਚੰਗਾ ਹੋਇਆ ਜਾਨ ਬਚ ਗਈ। ਮੇਰੀ ਸੱਸ ਨੇ ਚੂਹੀ ਦੇ ਲੱਤ ਮਾਰੀ, ਚੰਗਾ ਹੋਇਆ ਜਾਨ ਬਚ ਗਈ। ਸੱਸ ਕੁੱਟਣ ਦਾ ਨਵਾਂ ਤਰੀਕਾ ਸਿੱਖਿਆ ਕੈਨੇਡਾ ਜਾ ਕੇ, ਸੱਸ ਕੁੱਟਣ ਦਾ ਨਵਾਂ ਤਰੀਕਾ ਸਿੱਖਿਆ ਕੈਨੇਡਾ ਜਾ ਕੇ। ਪਹਿਲਾਂ ਸੱਸ ਨੂੰ ਘਰੇ ਬੁਲਾਈਏ ਫੋਨ ਤੇ ਮੈਸੇਜ ਲਾ ਕੇ। ਜਿੱਥੇ ਨਾ ਕੋਈ ਰੌਲਾ ਰੱਪਾ, ਜਿੱਥੇ ਨਾ ਕੋਈ ਰੌਲਾ ਰੱਪਾ, ਉੱਥੇ ਕੁੰਡੀ ਲਾ ਕੇ। ਨੀ ਮੈਂ ਸੱਸ ਕੁੱਟਣੀ ਬੇਸਮੈਂਟ ਵਿੱਚ ਜਾ ਕੇ, ਨੀ ਮੈਂ ਸੱਸ ਕੁੱਟਣੀ ਬੇਸਮੈਂਟ ਵਿੱਚ ਜਾ ਕੇ। ਕਦੇ ਮੋਢਾ ਮਾਰਦੀ, ਕਦੇ ਗੋਡਾ ਮਾਰਦੀ, ਕਦੇ ਮੋਢਾ ਮਾਰਦੀ, ਕਦੇ ਗੋਡਾ ਮਾਰਦੀ। ਅੱਜ ਛੱਡਣੀ ਮੈਂ ਉਸ ਦੀ ਮਸਾਜ ਕਰਕੇ, ਸੱਸ ਕੁੱਟਣੀ ਟੀਵੀ ਦੀ ਉੱਚੀ ਆਵਾਜ਼ ਕਰਕੇ, ਸੱਸ ਕੁੱਟਣੀ ਟੀਵੀ ਦੀ ਉੱਚੀ ਆਵਾਜ਼ ਕਰਕੇ। ਸੱਸ ਮੇਰੀ ਤੁਰਦੀ ਆ ਹਿਰਨੀ ਦੀ ਚਾਲ, ਕੱਛ ਵਿੱਚ ਪਰਸ ਉਹਦੇ ਹੱਥ 'ਚ ਰੁਮਾਲ। ਉਂਝ ਸੱਸ ਮੇਰੀ ਦੀਆਂ ਸਿਫਤਾਂ ਲੱਖਾਂ, ਇੱਕ ਗੱਲ ਕਿਵੇਂ ਲੁਕਾ ਕੇ ਰੱਖਾਂ। ਮੈਨੂੰ ਦੱਸਦੀ ਨੂੰ ਆਵੇ ਸੰਗ ਕੁੜੀਓ, ਮੇਰੀ ਸੱਸ ਦੇ, ਓਏ ਹੋਏ, ਮੇਰੀ ਸੱਸ ਦੇ ਨਕਲੀ ਦੰਦ ਕੁੜੀਓ, ਮੇਰੀ ਸੱਸ ਦੇ ਨਕਲੀ ਦੰਦ ਕੁੜੀਓ। ਮੈਨੂੰ ਦੱਸਦੀ ਨੂੰ ਆਉਂਦੀ ਸੰਗ ਕੁੜੀਓ, ਮੇਰੀ ਸੱਸ ਦੇ ਨਕਲੀ ਦੰਦ ਕੁੜੀਓ। ਨੂੰਹ ਤਾਂ ਗਈ ਸੀ ਇੱਕ ਦਿਨ ਪੇਕੇ, ਸੱਸ ਘਰੇ ਸੀ ਕੱਲੀ। ਨੂੰਹ ਤਾਂ ਗਈ ਸੀ ਇੱਕ ਦਿਨ ਪੇਕੇ, ਸੱਸ ਘਰੇ ਸੀ ਕੱਲੀ। ਬਈ ਅੱਖ ਬਚਾ ਕੇ ਬਾਪੂ ਕੋਲੋਂ ਮੇਕਅਪ ਵੱਲ ਹੋ ਚੱਲੀ। ਸੁਰਖੀ ਬਿੰਦੀ ਪਾਊਡਰ ਲਾ ਕੇ, ਸੁਰਖੀ ਬਿੰਦੀ ਪਾਊਡਰ ਲਾ ਕੇ, ਨੇਤਰ ਕਰ ਲਏ ਟੇਢੇ। ਪੱਟਤੀ ਫੈਸ਼ਨ ਨੇ 70 ਸਾਲ ਦੀ ਬੇਬੇ, ਪੱਟਤੀ ਫੈਸ਼ਨ ਨੇ 70 ਸਾਲ ਦੀ ਬੇਬੇ। ਮੇਰੀ ਮਰ ਗਈ ਸੱਸ ਕੁੜੇ, ਮੈਂ ਘੁੰਡ ਵਿੱਚ ਪਈ ਸਾਂ ਹੱਸ ਕੁੜੇ। ਮੇਰੀ ਮਰ ਗਈ ਸੱਸ ਕੁੜੇ, ਮੈਂ ਘੁੰਡ ਵਿੱਚ ਪਈ ਸਾਂ ਹੱਸ ਕੁੜੇ। ਮੈਂ ਲੰਮੇ ਪਾਵਾਂ ਵੈਣ ਕੁੜੇ, ਮੇਰੇ ਦਿਲ ਦੀ, ਮੇਰੇ ਦਿਲ ਦੀ ਰੀਝ ਪੁਗਾ ਦਿਓ ਨੀ ਮੇਰੇ ਸਹੁਰੇ ਨੂੰ, ਮੇਰੇ ਸਹੁਰੇ ਨੂੰ ਸਾਕ ਕਰਾ ਦਿਓ ਨੀ ਮੇਰੇ ਸਹੁਰੇ ਨੂੰ, ਮੇਰੇ ਸਹੁਰੇ ਨੂੰ ਸਾਕ ਕਰਾ ਦਿਓ ਨੀ ਮੇਰੇ ਸਹੁਰੇ ਨੂੰ। ਲਿਆ ਸੱਸੀਏ ਤੈਨੂੰ ਮੰਜੀ ਦੇ ਦਾਂ, ਮੰਜੀ ਦੇ ਦਾਂ, ਉੱਤੇ ਬਹਿ ਜਾ, ਪਾਣੀ ਪਿਆ ਦਾਂ ਠੰਡਾ ਠਾਰ ਸੱਸੇ ਮੇਰੀਏ, ਤੇਰੇ ਨਾਲ ਗੂੜ੍ਹਾ ਏ ਪਿਆਰ ਸੱਸੇ ਮੇਰੀਏ, ਤੇਰੇ ਨਾਲ ਗੂੜ੍ਹਾ ਏ ਪਿਆਰ ਸੱਸੇ ਮੇਰੀਏ, ਤੇਰੇ ਨਾਲ ਗੂੜ੍ਹਾ ਏ।
ਸੁਣ ਨੀ ਸੱਸੇ ਐਤਵਾਰੀਏ, ਵੀਰਵਾਰ ਸਮਝਾਵਾਂ। ਸੁਣ ਨੀ ਸੱਸੇ ਐਤਵਾਰੀਏ, ਵੀਰਵਾਰ ਸਮਝਾਵਾਂ। ਚੁੱਲ੍ਹੇ ਪੱਕੀ ਰੋਟੀ ਨਾ ਦਿੰਦੀ, ਖੰਡ ਤੇ ਖੀਰ ਖਵਾਵਾਂ। ਜੇ ਸੱਸ ਮਾਂ ਬਣ ਜੇ, ਪੇਕੇ ਲੈਣ ਕੀ ਜਾਵਾਂ। ਜੇ ਸੱਸ ਮਾਂ ਬਣ ਜੇ, ਪੇਕੇ ਲੈਣ ਕੀ ਜਾਵਾਂ। ਜੇ ਸੱਸ ਮਾਂ ਬਣ ਜੇ, ਪੇਕੇ ਲੈਣ ਕੀ ਜਾਵਾਂ। ਪਹਿਲੀ ਵਾਰ ਜਦ ਬਾਪੂ ਮੇਰਾ ਮੈਨੂੰ ਮਿਲਣ ਸੀ ਆਇਆ, ਪਹਿਲੀ ਵਾਰ ਜਦ ਬਾਪੂ ਮੇਰਾ ਮੈਨੂੰ ਮਿਲਣ ਸੀ ਆਇਆ, ਕਿਲੋ ਰਿਓੜੀਆਂ, ਗੁੜ ਤੇ ਗੱਚਕ ਮੇਰੇ ਲਈ ਸੀ ਲਿਆਇਆ। ਜਾਂਦੀ ਵਾਰੀ ਸੱਸ ਦੇ ਹੱਥ ਵਿੱਚ 100 ਦਾ ਨੋਟ ਫੜਾਇਆ। ਸੱਸ ਮੇਰੀ ਨਿੱਤ ਪੁੱਛਦੀ, ਬਾਪੂ ਫੇਰ ਨਹੀਂ ਆਇਆ। ਸੱਸ ਮੇਰੀ ਨਿੱਤ ਪੁੱਛਦੀ, ਤੇਰਾ ਬਾਪੂ ਫੇਰ ਨਹੀਂ ਆਇਆ। ਸੱਸ ਮੇਰੀ ਨਿੱਤ ਪੁੱਛਦੀ। ਪੇਕੇ ਘਰੋਂ ਆਈ ਨੀ ਮੈਂ ਗੁੱਡੀਆਂ ਨਾ ਖੇਡਦੀ, ਪੇਕੇ ਘਰੋਂ ਆਈ ਨੀ ਮੈਂ ਗੁੱਡੀਆਂ ਨਾ ਖੇਡਦੀ। ਆਉਂਦੀ ਨੂੰ ਮਰ ਜਾਣੀ ਸੱਸ ਟੱਕਰੀ, ਅੱਧੀ ਰਾਤ ਨੂੰ ਜਗਾ ਕੇ ਕਹਿੰਦੀ ਚੋ ਬੱਕਰੀ, ਅੱਧੀ ਰਾਤ ਨੂੰ ਜਗਾ ਕੇ ਕਹਿੰਦੀ ਚੋ ਬੱਕਰੀ। ਸੱਸ ਦੀ ਨਾ ਖਾਈਏ, ਖਾਈਏ ਆਪਣੇ ਹਿੱਸੇ ਦੀ। ਸੱਸ ਦੀ ਨਾ ਖਾਈਏ, ਖਾਈਏ ਆਪਣੇ ਹਿੱਸੇ ਦੀ। ਸੱਸ ਨੂੰ ਨਾ ਨਿੰਦੀਏ, ਉਹ ਵੀ ਮਾਂ ਏ ਕਿਸੇ ਦੀ। ਸੱਸ ਨੂੰ ਨਾ ਨਿੰਦੀਏ, ਉਹ ਵੀ ਮਾਂ ਏ ਕਿਸੇ ਦੀ। ਚਾਂਦੀ ਦੀ ਤੇਰੀ ਚਾਟੀ ਨਖਰੋ, ਸੋਨੇ ਦੀ ਮਧਾਣੀ। ਚਾਂਦੀ ਦੀ ਤੇਰੀ ਚਾਟੀ ਨਖਰੋ, ਸੋਨੇ ਦੀ ਮਧਾਣੀ। ਨੂੰਹ ਘਰ ਆਜੂਗੀ, ਪੀ ਲਈਂ ਵਾਰ ਕੇ ਪਾਣੀ। ਨੂੰਹ ਘਰ ਆਜੂਗੀ, ਪੀ ਲਈਂ ਵਾਰ ਕੇ ਪਾਣੀ। ਭੇਤ ਸਹੁਰਿਆਂ ਦੇ ਪੇਕੇ ਜਾ ਨਾ ਖੋਲ੍ਹਿਆ ਕਰੋ, ਭੇਤ ਸਹੁਰਿਆਂ ਦੇ ਪੇਕੇ ਜਾ ਨਾ ਖੋਲ੍ਹਿਆ ਕਰੋ। ਸੱਸ ਲੜਦੀ ਤਾਂ ਮਾਂ ਜੀ ਮਾਂ ਜੀ ਬੋਲਿਆ ਕਰੋ, ਸੱਸ ਲੜਦੀ ਤਾਂ ਮਿੱਠਾ ਮਿੱਠਾ ਬੋਲਿਆ ਕਰੋ, ਸੱਸ ਲੜਦੀ ਤਾਂ ਮਾਂ ਜੀ ਮਾਂ ਜੀ ਬੋਲਿਆ ਕਰੋ। ਸੱਸਾਂ ਤੇ ਨੂੰਹਾਂ ਦੀ ਦੋਸਤੀ ਨੀ ਸੱਸੇ, ਨਿਭਦੀ ਏ ਜਿੰਦੜੀ ਦੇ ਨਾਲ ਸੱਸੇ ਮੇਰੀਏ। ਮੈਂ ਹੀ ਤੇਰਾ ਰੱਖਣਾ ਖਿਆਲ ਸੱਸੇ ਮੇਰੀਏ, ਮੈਂ ਹੀ ਤੇਰਾ ਰੱਖਣਾ ਖਿਆਲ ਸੱਸੇ ਮੇਰੀਏ। ਬੜਾ ਹੀ ਪਿਆਰਾ ਮੈਨੂੰ ਮੇਰਾ ਮਾਹੀ, ਬੜਾ ਹੀ ਪਿਆਰਾ ਮੈਨੂੰ ਮੇਰਾ ਮਾਹੀ। ਉਹ ਤੋਂ ਵੀ ਪਿਆਰੀ ਉਹਦੀ ਮਾਂ ਨੀ, ਜਦ ਧੁੱਪੇ ਤੁਰਦੀ ਹੱਥਾਂ ਨਾਲ ਕਰਦੀ ਛਾਂ ਨੀ, ਜਦ ਧੁੱਪੇ ਤੁਰਦੀ ਹੱਥਾਂ ਨਾਲ ਕਰਦੀ ਛਾਂ। ਸਾਰਾ ਦਿਨ ਸੱਸ ਮੇਰੀ ਰਹਿੰਦੀ ਆਨਲਾਈਨ, ਸਾਰਾ ਦਿਨ ਸੱਸ ਮੇਰੀ ਰਹਿੰਦੀ ਆਨਲਾਈਨ। ਫੇਸਬੁੱਕ ਤੇ ਅਕਾਊਂਟ ਬਣਾਇਆ ਨੀ, ਉਮਰਾਂ 'ਚ ਕੀ ਰੱਖਿਆ, ਉਹਨੇ ਲਿਖ ਕੇ ਸਟੇਟਸ ਪਾਇਆ ਨੀ, ਉਮਰਾਂ 'ਚ ਕੀ ਰੱਖਿਆ, ਉਹਨੇ ਲਿਖ ਕੇ ਸਟੇਟਸ ਪਾਇਆ ਨੀ, ਉਮਰਾਂ 'ਚ ਕੀ ਰੱਖਿਆ।